ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਰਮਾਇਣ ਪੜ੍ਹੀ ਹੋਵੇਗੀ, ਰਮਾਇਣ ਸੁਣੀ ਹੋਵੇਗੀ ਜਾਂ ਫਿਰ ਰਮਾਇਣ ਟੀਵੀ ਤੇ ਵੇਖੀ ਹੋਵੇਗੀ। ਪੂਰੀ ਰਮਾਇਣ ਦੇ ਵਿੱਚ ਸ਼੍ਰੀ ਰਾਮ ਚੰਦਰ ਜੀ ਅਤੇ ਮੇਘਨਾਥ ਦਾ ਯੁੱਧ ਨਹੀਂ ਹੋਇਆ ਪੂਰੀ ਰਮਾਇਣ ਦੇ ਵਿੱਚ। ਉਹੀ ਮੇਘਨਾਥ ਜਿਹਨੇ ਇੰਦਰ ਦੇਵਤਾ ਨੂੰ ਹਰਾ ਕੇ, ਉਹ ਇੰਦਰ ਦੇਵਤਾ ਨੂੰ ਬੰਨ੍ਹ ਕੇ ਆਪਣੇ ਲੰਕਾ ਲੈ ਕੇ ਗਿਆ ਸੀ। ਇਸ ਤੋਂ ਬਾਅਦ ਮੇਘਨਾਥ ਦਾ ਨਾਮ ਪਿਆ ਸੀ ਇੰਦਰਜੀਤ, ਕਿਉਂਕਿ ਉਹਨੇ ਇੰਦਰ ਦੇਵਤਾ ਨੂੰ ਜਿੱਤ ਲਿਆ ਸੀ। ਉਹੀ ਮੇਘਨਾਥ ਜਿਹਨੇ ਲਕਸ਼ਮਣ ਦੇ ਬਰਛੀ ਮਾਰੀ ਸੀ ਤੇ ਲਕਸ਼ਮਣ ਦੇ ਪ੍ਰਾਣ ਸੰਕਟ ਵਿੱਚ ਆ ਗਏ ਸੀ, ਜਿਸ ਨੇ ਸ਼੍ਰੀ ਰਾਮ ਚੰਦਰ ਜੀ ਨੂੰ ਰੋਣ ਵਾਸਤੇ ਮਜਬੂਰ ਕਰ ਦਿੱਤਾ ਸੀ। ਉਹੀ ਮੇਘਨਾਥ ਜੋ ਆਪਣੇ ਪਿਤਾ ਰਾਵਣ ਤੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਸੀ ਤੇ ਨਾ ਹੀ ਹਨੂਮਾਨ ਨਾਲ ਮੇਘਨਾਥ ਦਾ ਯੁੱਧ ਹੋਇਆ ਸੀ। ਜਦੋਂ ਮੇਘਨਾਥ ਦਾ ਅੰਤਮ ਯੁੱਧ ਹੋਣਾ ਸੀ, ਭਾਵ ਕਿ ਆਖਰੀ ਯੁੱਧ ਹੋਣਾ ਸੀ, ਤਾਂ ਸ੍ਰੀ ਰਾਮਚੰਦਰ ਜੀ ਆਪ ਨਹੀਂ ਗਏ, ਉਹਨਾਂ ਨੇ ਲਕਸ਼ਮਣ ਨੂੰ ਭੇਜਿਆ ਸੀ। ਪਤਾ ਕਿਉਂ? ਕਿਉਂਕਿ ਮੇਘਨਾਥ ਨੇ ਬ੍ਰਹਮਾ ਤੋਂ ਦੋ ਵਰਦਾਨ ਪ੍ਰਾਪਤ ਕੀਤੇ ਹੋਏ ਸੀ। ਪਹਿਲਾ ਵਰਦਾਨ ਇਹ ਸੀ ਕਿ ਉਹ ਅਗਰ ਆਪਣੀ ਕੁਲ ਦੇਵੀ, ਜੋ ਉਹਨਾਂ ਦੀ ਕੁਲ ਦੇਵੀ ਸੀ ਨਕੁੰਬਲਾ ਦੇਵੀ, ਦੀ ਪੂਜਾ ਕਰਕੇ ਯੁੱਧ ਵਿੱਚ ਆਉਂਦਾ ਹੈ ਤਾਂ ਕੋਈ ਵੀ ਯੋਧਾ ਉਸ ਨੂੰ ਹਰਾ ਨਹੀਂ ਸਕਦਾ। ਦੂਜਾ ਵਰਦਾਨ ਇਹ ਸੀ ਕਿ ਜਿਹੜਾ ਬੰਦਾ ਬਾਰਾਂ ਸਾਲ ਸੁੱਤਾ ਨਾ ਹੋਵੇ, ਉਹਦੇ ਹੱਥੋਂ ਮੇਘਨਾਥ ਦੀ ਮੌਤ ਹੋ ਸਕਦੀ ਹੈ, ਜਿਹੜਾ ਬਾਰਾਂ ਸਾਲ ਸੁੱਤਾ ਨਾ ਹੋਵੇ। ਤੇ ਤੁਸੀਂ ਵੇਖਿਆ ਹੋਵੇਗਾ, ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਨੂੰ ਕਦੇ ਗੌਰ ਨਾਲ ਵੇਖੋ, ਵੇਖਿਆ ਹੋਵੇਗਾ ਕਿ ਜਦੋਂ ਉਹ ਸ਼ੇਸ਼ਨਾਗ ਦੀ ਸ਼ਈਆ ਤੇ ਆਰਾਮ ਕਰਦੇ ਹਨ ਤਾਂ ਭਗਵਾਨ ਵਿਸ਼ਨੂੰ ਜੀ ਸੋ ਜਾਂਦੇ ਹਨ, ਪਰ ਸ਼ੇਸ਼ਨਾਗ ਨਹੀਂ ਸੌਂਦਾ। ਸ਼ੇਸ਼ਨਾਗ ਹਮੇਸ਼ਾ ਜਾਗਦਾ ਰਹਿੰਦਾ ਹੈ। ਤੇ ਲਕਸ਼ਮਣ ਸੀ ਸ਼ੇਸ਼ਨਾਗ ਦਾ ਅਵਤਾਰ, ਇਹ ਸਾਰਿਆਂ ਨੂੰ ਪਤਾ ਹੈ। ਜਦੋਂ ਸ਼੍ਰੀ ਰਾਮਚੰਦਰ ਜੀ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ ਸੀ ਤਾਂ ਜਿਹੜਾ ਲਕਸ਼ਮਣ ਸੀ ਉਹ ਸੌਂਦਾ ਨਹੀਂ ਸੀ। ਉਹ ਸਾਰੀ ਰਾਤ ਜਾਗ ਕੇ ਜਾਂ ਤਾਂ ਸ਼੍ਰੀ ਰਾਮਚੰਦਰ ਜੀ ਦੀ ਸੇਵਾ ਕਰਦਾ ਸੀ। ਸੇਵਾ ਕਰਨ ਤੋਂ ਬਾਅਦ ਉਹ ਫਿਰ ਦਰਵਾਜ਼ੇ ਤੇ ਖੜ੍ਹ ਕੇ ਪਹਿਰਾ ਦਿੰਦਾ ਸੀ, ਸੌਂਦਾ ਨਹੀਂ ਸੀ। ਇਸ ਕਰਕੇ ਉਸਨੇ ਇਹ ਜੋ ਬ੍ਰਹਮਾ ਦੀ ਜੋ ਸ਼ਰਤ ਸੀ ਨਾ ਵੀ ਬਾਰਾਂ ਸਾਲ ਜੋ ਸੁੱਤਾ ਨਾ ਹੋਵੇ ਉਹੀ ਤੈਨੂੰ ਮਾਰ ਸਕਦਾ ਹੈ, ਇਹ ਉਹਨੇ ਵਰਦਾਨ ਵਿੱਚ ਹੀ ਆਪਣੀ ਪੂਰੀ ਕਰ ਲਈ ਸੀ।
ਕਿਉਂਕਿ ਲਕਸ਼ਮਣ ਸੌਂਦਾ ਨਹੀਂ ਸੀ। ਇਸ ਕਰਕੇ ਸ਼੍ਰੀ ਰਾਮਚੰਦਰ ਜੀ ਨੇ ਮੇਘਨਾਥ ਨਾਲ ਯੁੱਧ ਕਰਨ ਵਾਸਤੇ ਲਕਸ਼ਮਣ ਨੂੰ ਭੇਜਿਆ ਸੀ, ਕਿਉਂਕਿ ਮੇਘਨਾਥ ਦੀ ਮੌਤ ਲਕਸ਼ਮਣ ਹੱਥੋਂ ਹੀ ਹੋ ਸਕਦੀ ਸੀ। ਕੋਈ ਵੀ ਯੋਧਾ ਮੇਘਨਾਥ ਨੂੰ ਮਾਰ ਨਹੀਂ ਸਕਦਾ ਸੀ, ਨਾ ਹਨੂਮਾਨ ਜੀ ਮਾਰ ਸਕਦੇ ਸੀ, ਨਾ ਰਾਮਚੰਦਰ ਜੀ ਮਾਰ ਸਕਦੇ ਸੀ। ਇਸ ਕਰਕੇ ਉਹਨਾਂ ਨੇ ਲਕਸ਼ਮਣ ਨੂੰ ਭੇਜਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।